ਇਹ ਦੋਨੋਂ ਬੰਦ ਹੋ ਗਏ। ਬੰਦ ਹੋ ਗਿਆ।
ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ ਚ ਮੋੜ ਨਾ ਏ ਮੈਂ। ਅੰਮੀ ਮੇਰੀ, ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ।
ਆਪ ਸਾਜ਼ ਵਜਾ ਕੇ ਗਾਉਣਾ ਬਹੁਤ ਔਖਾ, ਆਪ ਹੀ ਵਜਾ ਕੇ।
ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ ਚ ਮੋੜ ਨਾ ਏ ਮੈਂ। ਅੰਮੀ ਮੇਰੀ, ਅੰਮੀ ਮੇਰੀ, ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਅੰਮੀ ਮੇਰੀ, ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਕੋਈ ਰੀਸ ਨੀ ਠੰਡੀ ਛਾਂ ਦੀ ਜਾਨੀ, ਕਹਿਰ ਮੰਗੇ ਹਰ ਸਾਹ ਦੀ ਜਾਨੀ। ਜਿਸਨੀ ਠੰਡੀ ਛਾਂ ਦੀ ਜਾਨੀ, ਕਹਿਰ ਮੰਗੇ ਹਰ ਸਾਹ ਦੀ ਜਾਨੀ। ਰੱਬ ਵੀ ਪੂਰੀ ਕਰ ਨਾ ਪਾਵੇ ਕਮੀ ਕਦੇ ਵੀ ਮਾਂ ਦੀ ਜਾਨੀ। ਰੱਬ ਵੀ ਪੂਰੀ ਕਰ ਨਾ ਪਾਵੇ ਕਮੀ ਕਦੇ ਵੀ ਮਾਂ ਦੀ ਜਾਨੀ। ਉੱਠ ਗਿਆ ਮੇਰਾ ਤੇ ਯਕੀਨ ਤੇਰੇ ਰੱਬ ਤੋਂ, ਉੱਠ ਗਿਆ ਮੇਰਾ ਤੇ ਯਕੀਨ ਤੇਰੇ ਰੱਬ ਤੋਂ, ਰੱਬ ਦਾ ਵੀ ਦਿਲ ਕਦੇ ਤੋੜਨਾ ਏ ਮੈਂ। ਅੰਮੀ ਮੇਰੀ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ ਚ ਮੋੜਨਾ ਏ ਮੈਂ। इनकार किया मिलने को जिन्होंने मेरा समय देखकर, इनकार किया मिलने को जिन्होंने मेरा समय देखकर, वादा करता हूँ ऐसा समय लाऊंगा मिलना पड़ेगा समय लेकर। इनकार किया मिलने को जिन्होंने मेरा समय देखकर, वादा करता हूँ ऐसा समय लाऊंगा मिलना पड़ेगा समय लेकर। पत्थर से प्यार किया नादान थे हम, गलती हुई इंसान थे हम। पत्थरों से प्यार किया नादान थे हम, गलती हुई इंसान थे हम। अब जिन्हें नजरें मिलाने में भी तकलीफ हो रही है, कोई वक्त था उसी शख्स की जान थे हम।
ਟਾਈਮ ਹੋਣ ਵਾਲਾ ਸੀ ਗਾਹਾਂ। ਇੰਨਾ ਵਧੀਆ ਕਰਕੇ ਮੈਂ ਕਿਤੇ ਹੋਰ ਨਾ, ਮੈਂ ਕਿਹਾ ਇੰਨਾ ਵਧੀਆ ਕਰਕੇ ਕਿਤੇ ਘੰਟੀ ਜਿਹੀ ਨਾ ਵੱਜ ਜੇ।
ਇਸ ਤੋਂ ਬਾਅਦ ਟੀਮ ਨੰਬਰ ਦਸ, ਉਹਦੇ ਨਾਲ ਟੀਮ ਨੰਬਰ ਗਿਆਰਾਂ ਤਿਆਰ ਰਹੇ। ਟੀਮ ਨੰਬਰ ਦਸ, ਟੀਮ ਨੰਬਰ ਦਸ। ਸਾਡੇ ਵਿਚਕਾਰ ਮਾਸਟਰ ਲਖਵਿੰਦਰ ਸਿੰਘ ਜੀ ਫਿਲੌਰ, ਸੰਪਾਦਕ ਨਵੀਆਂ ਕਲਮਾਂ ਨਵੀਂ ਉਡਾਨ ਪਹੁੰਚੇ, ਉਹਨਾਂ ਦਾ ਵੀ ਅੱਜ ਤੋਂ ਸਵਾਗਤ, welcome. ਇਸ ਤੋਂ ਬਾਅਦ ਟੀਮ ਨੰਬਰ ਦਸ ਤੇ ਗਿਆਰਾਂ ਵੀ ਤਿਆਰ ਰਹੇ।
ਬੈਠੋ ਸਰ ਉੱਥੇ ਬੈਠੋ।
ਟੀਮ ਨੰਬਰ ਦਸ।
ਬਾਰਾਂ ਨਹੀਂ, ਬਾਰਾਂ ਬਸ ਦੋ ਰਹਿ ਗਏ।
Hello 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 hello
hello ਜੀ।
hello hello
ਹਾਂਜੀ, ਜ਼ਿਲ੍ਹਾ ਪੱਧਰੀ ਕਲਾ ਉਤਸਵ ਮੁਕਾਬਲੇ ਚੱਲ ਰਿਹਾ ਹਥੋਆ ਸਕੂਲ 'ਚ। ਇਸ ਤੋਂ ਬਾਅਦ ਬਸ ਦੋ ਪਰਫਾਰਮੈਂਸ ਰਹਿ ਗਈਆਂ। ਹੂੰ ਖਾਣਾ ਖਾਣਾ ਆਓ ਤੁਸੀਂ ਖਾ- ਉਹ ਇੱਕ ਮਿੰਟ, ਉਹਦਾ ਗਿਆਰ੍ਹਵੇਂ ਕਿਹਨੇ ਕਿਹਨੇ ਜਾਣਾ ਗਿਆਰ੍ਹਵੇਂ ਨਾਲ?
ਗਿਆਰ੍ਹਵੇਂ ਨਾਲ ਜੀ ਪਤਾ ਨਹੀਂ।
ਆਪਣੇ ਨਾਲ ਤਾਂ ਨਹੀਂ ਜਾਣਾ?
ਮੈਂ ਜਾਣਾ ਜੀ।
ਫੇਰ ਤੁਸੀਂ ਤਿੰਨਾਂ ਚੋਂ ਤਾਂ ਨਹੀਂ ਜਾਣਾ ਕਿਸੇ ਨੇ? ਲੈ ਫੜੋ ਪਰਚੀ, ਆ ਜਾਓ, ਖਾਣਾ ਖਾਓ। ਰਮਨ ਮੈਡਮ ਨੂੰ ਪੁੱਛੋ ਖਾਣਾ ਖਾ ਲਿਆ? ਆ ਜਾਓ, ਆ ਜਾਓ ਫਿਰ। ਤੀਜਾ ਕਿੱਥੇ ਆ ਉਹ?
hello.
ਆਪਣੇ ਤਬਲੇ ਕਿੱਥੇ ਨੇ? ਆਏ ਨਾ ਛੱਡੋ ਵੀਰੇ, ਚੱਕ ਕੇ ਲੈ ਜਾਊ ਕੋਈ। ਸਟੇਜ ਤੇ? ਅੱਛਾ, ਸਟੇਜ ਤੇ ਪਿਆ। ਆ ਜਾ। ਬਹੁਤ ਵਧੀਆ, ਸਿਰਾ ਸੀ ਪੂਰਾ ਸਿਰਾ। ਟਾਈਮ ਜਮਾ ਛੇ ਮਿੰਟ ਤੇ ਪਹੁੰਚ ਗਿਆ ਸੀ। ਮੈਂ ਤਾਂ ਹੀ ਕਰੀਆਂ ਵੀ ਰੁਕ ਜਾ, ਰੁਕ ਜਾ। ਲੈ ਵੀਰੇ, ਤਿੰਨ ਬੱਚੇ ਜਾ ਰਹੇ ਨੇ, ਦੋ ਟੀਚਰ ਅਸੀਂ, ਮੈਂ ਪੁੱਛਦਾ ਉਹਨਾਂ ਨੂੰ ਜੇ ਆਉਣਗੇ। ਨਹੀਂ, ਤਿੰਨ ਬੱਚੇ ਜਾ ਰਹੇ ਨੇ ਤੇ ਹਥਨ ਸਕੂਲ ਦੇ। ਹਾਂ, ਉਹ ਨੇ ਦੋ ਆ ਹਥਨ ਨਾਨਕੇ ਨੇ, ਦੁਗਣੀ ਨਾਲ ਹੀ ਆ। ਹਾਂ ਹਾਂ, ਕੀ ਬਾਤ ਆ। ਆ ਤਿੰਨੇ ਬੱਚੇ ਜਾਣਗੇ। ਲਓ ਓਏ, ਹੁਣ ਰੱਜ ਕੇ ਖਾ ਲਓ ਆਪਦਾ, ਠੀਕ ਆ? ਦੁਬਾਰੇ ਨਹੀਂ ਆਇਆ ਜਾਣਾ, ਰੱਜ ਲਓ ਫਿਰ ਪੂਰੀਆਂ ਗਰਮਾ ਗਰਮ। ਲਓ, ਕਰੋ ਮੌਜਾਂ, ਮੈਂ ਉਧਰ ਪਰਫਾਰਮੈਂਸ ਦੇਖਾਂ।
ਜਨਮ ਦੇ ਦਿਓ ਮਾਂ ਪਿਓ, ਹੋਰ ਕਰਮ ਨਾ ਦੇ ਲੈਣੇ। ਲੇਖ ਲਿਖਦੇ ਰਾਂਝੇ ਪੰਛੀ ਤੇ ਅਵੱਲੇ। ਜਨਮ ਦੇ ਦਿਓ ਮਾਂ ਪਿਓ, ਹੋਰ ਕਰਮ ਨਾ ਦੇ ਲੈਣੇ।
ਓਕੇ ਜੀ, ਸਤਿ ਸ੍ਰੀ ਅਕਾਲ,
ਲੇਖ ਲਿਖਦੇ ਰਾਂਝੇ ਪੰਛੀ
ਫਿਰ ਮਿਲਦੇ ਹਾਂ ਲਾਈਵ 'ਚ।
ਘਰ ਚੋਂ ਕੱਢਿਆ ਰਾਂਝਾ ਉਹ ਰਾਂਝੇ ਦੇ ਭਾਈਆਂ ਨੇ।
ਹੁਣ ਖਾਣਾ ਖਾ ਲਈਏ।
ਘਰ ਚੋਂ ਕੱਢਿਆ ਰਾਂਝਾ ਉਹ ਰਾਂਝੇ ਦੇ ਭਾਈਆਂ ਨੇ। ਕੱਢਿਆ ਰਾਂਝਾ ਉਹ ਰਾਂਝੇ ਦੇ ਭਾਈਆਂ।
ਲਾਈਵ ਹੋਏ। ਹਾਂਜੀ ਹਾਂ, ਲਾਈਵ।
ਚਾਰੇ ਜਾਣੇ ਜੱਟ ਨੇ ਉਹ ਚਾਦਰ ਦੇ ਪੱਲੇ। ਚਾਰੇ ਜਾਣੇ ਜੱਟ ਨੇ ਉਹ ਚਾਦਰ ਦੇ ਪੱਲੇ। ਸੁਣ ਜੱਟੀਏ ਨੀ ਸੁਣ ਜੱਟੀਏ, ਸੁਣ ਜੱਟੀਏ ਨੀ ਸੁਣ ਜੱਟੀਏ, ਸੁਣ ਜੱਟੀਏ ਨੀ ਦਿਲ ਜੱਟੀਏ। ਪਾਣੀ ਪੀਂਦੀ ਗਊ ਨਾ ਡੱਕੀਏ। ਕਿਸੇ ਦੀ ਆਈ ਕੌਣ ਮਰਦਾ, ਕਿਸੇ ਦੀ ਆਈ ਕੌਣ ਮਰਦਾ। ਪਹਿਲਾਂ ਆਪਣੀ ਕੁਲੀ ਨੂੰ ਅੱਗ ਲਾ ਲਈਏ। ਜੱਟ ਪੱਟਦਾ ਬਈ ਤਖਤ ਹਜ਼ਾਰੇ ਦਾ।
ਆਉਣ ਵਾਲੇ ਗਾਇਕ ਛੁਪੇ ਹੋਏ ਆ ਨਾ ਜੀ।